ਬਰਾਮਦ ਹੋਈ ਹੈ। ਜੀ ਹਾਂ, ਸਿਰਫ ਉਮਰ ਬਦਲੀ ਹੈ, ਮਰਨ ਵਾਲੇ ਦਾ ਨਾਂ ਬਦਲਿਆ ਹੈ, ਪਰ ਮਾਪਿਆਂ ਦਾ ਦੁੱਖ ਉਹੀ ਹੈ, ਅੱਖਾਂ 'ਚ ਆਏ ਇਹ ਹੰਝੂ ਉਹੀ ਨੇ, ਜਵਾਨ ਪੁੱਤ ਦੀ ਮੌਤ ਦਾ ਨਾ ਸਹਾਰ ਸਕਣ ਵਾਲਾ ਦਰਦ ਉਹੀ ਹੈ। ਜੀ ਹਾਂ, ਨਸ਼ਿਆਂ ਦੇ ਦੈਂਤ ਨੇ ਹੁਣ 28 ਸਾਲਾ ਨਵਦੀਪ ਸਿੰਘ ਨੂੰ ਆਪਣਾ ਸ਼ਿਕਾਰ ਬਣਾਇਆ ਹੈ, ਜੋ ਗੁਰੂ ਹਰਸਹਾਏ ਦੇ ਪਿੰਡ ਨੂਰੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਨਸ਼ਿਆਂ ਦਾ ਆਦੀ ਸੀ। ਉਹਨਾਂ ਨੂੰ ਪੁਲਿਸ ਨੇ ਕਾਲ ਕਰਕੇ ਇਹ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਪੁੱਤ ਦਾ ਮੋਗੇ 'ਚ ਐਕਸੀਡੈਂਟ ਹੋ ਗਿਆ ਹੈ, ਪਰ ਜਦੋਂ ਉਹ ਇੱਥੇ ਪਹੁੰਚੇ ਤਾਂ ਪਤਾ ਲੱਗਿਆ ਕਿ ਉਸ ਦੀ ਤਾਂ ਓਵਰਡੋਜ਼ ਕਾਰਨ ਮੌਤ ਹੋ ਗਈ ਹੈ।
ਅਸੀਂ ਤਾਂ ਹੁਣ ਵੇਖਿਆ ਵੀ ਕੁੱਟਿਆ ਮਾਰਿਆ ਮਾਰਿਆ ਗਿਆ ਹੈ ਤੇ ਸੱਟਾਂ ਲੱਗੀਆਂ ਹੋਈਆਂ ਨੇ।
ਠੀਕ ਹੈ ਜੀ।
ਅਸੀਂ ਹੁਣ ਦੇਖਿਆ ਹੈ। ਅੱਗੇ ਸਾਨੂੰ ਅਸੀਂ ਦੱਸਿਆ ਸੀ ਪੁਲਿਸ ਵਾਲਿਆਂ ਵੀ ਇਹਨਾਂ ਇੰਜੈਕਸ਼ਨ ਉੱਥੇ ਪਏ ਸੀ ਤੇ ਸਰਿੰਜਾਂ ਸਾਨੂੰ ਦਿਖਾਈਆਂ ਨੇ ਪੁਲਿਸ ਵਾਲਿਆਂ ਨੇ, ਤੇ ਸਾਨੂੰ ਉਹਨਾਂ ਦੇ ਪਤਾ ਲੱਗਿਆ ਵੀ ਇਹ ਨਸ਼ਾ ਕੀਤਾ ਹੈ।
ਠੀਕ ਹੈ।
ਤੇ ਹੁਣ ਸਾਨੂੰ ਇਹ ਪਤਾ ਲੱਗਿਆ ਵੀ ਕੁੱਟਿਆ ਵੀ ਹੋਇਆ ਹੈ, ਸੱਟਾਂ ਲੱਗੀਆਂ ਨੇ ਸਿਰ 'ਚ ਇੱਥੇ। ਅਸੀਂ ਹੁਣ ਦੇਖਿਆ ਹੈ।
ਤੁਹਾਨੂੰ
ਤੇ ਆਖਰੀ ਵਾਰ ਕਦੋਂ ਤੁਸੀਂ ਮਿਲੇ ਸੀ ਉਹਦੇ ਬੱਚੇ ਨੂੰ?
ਆਖਰੀ ਵਾਰ ਤਾਂ ਅਸੀਂ ਉਸ ਦਿਨ ਪਿਛਲੇ ਸੋਮਵਾਰ ਮਿਲੇ ਸੀ। ਸੋਮਵਾਰ ਮੇਰੇ ਘਰੋਂ ਗਿਆ ਹੈ ਉੱਧਰ ਆਪਣੇ ਗੁਜਰਾਤ, ਇੱਕ ਬਹੁਤ ਮੰਦਰ ਹੈ, ਬਾਬਾ ਹੈਗਾ ਤਾਰੀ ਬਾਬਾ, ਉਹ ਬਹੁਤ ਲੋਕਾਂ ਨੂੰ ਲਿਜਾ ਕੇ ਤੇ ਨਸ਼ਾ ਛੁਡਾ ਰਿਹਾ ਹੈ।
ਜੀ। ਜੀ।
ਤੇ ਇਹ ਥੋੜ੍ਹਾ ਜਿਹਾ ਆਦੀ ਸੀ ਮੇਰਾ ਬੱਚਾ।
ਜੀ।
ਉੱਥੋਂ ਨਹੀਂ, ਸਾਡੇ ਕੋਲ ਨਹੀਂ ਪਹੁੰਚਿਆ, ਉੱਥੋਂ ਆ ਹੀ ਰਿਹਾ ਸੀ ਕੱਲ੍ਹ ਜੀ।
ਅੱਛਾ।
ਠੀਕ ਹੈ ਜੀ।
ਪਰਸੋਂ ਛੁੱਟੀ ਮਿਲੀ ਹੈ ਜੀ, ਆਉਣਾ ਉਹਨਾਂ ਕੱਲ੍ਹ ਸੀ, ਅੱਜ ਬੁੱਧਵਾਰ ਆਉਣਾ ਸੀ ਤੇ ਕੱਲ੍ਹ ਹੀ ਉਹ ਉਹਨਾਂ ਸ਼ੁਰੂ ਕਰਤਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਸ ਮਾਂ ਦੇ ਜਵਾਨ ਪੁੱਤ ਦੀ ਲਾਸ਼ ਉਸ ਦੀਆਂ ਅੱਖਾਂ ਸਾਹਮਣੇ ਪਈ ਹੋਵੇ, ਉਸ ਦੇ ਦਿਲ ਤੇ ਕੀ ਬੀਤ ਰਹੀ ਹੋਣੀ ਹੈ, ਇਸ ਦਾ ਅੰਦਾਜ਼ਾ ਵੀ ਸ਼ਾਇਦ ਨਹੀਂ ਲਗਾਇਆ ਜਾ ਸਕਦਾ। ਪਰ ਫਿਰ ਵੀ ਇਸ ਬਜ਼ੁਰਗ ਮਾਂ ਦੀਆਂ ਅੱਖਾਂ ਦੇ ਹੰਝੂ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰ ਰਹੇ ਨੇ। 28 ਸਾਲਾ ਨਵਦੀਪ ਸਿੰਘ ਦੋ ਭੈਣਾਂ ਦਾ ਕੱਲਾ-ਕੱਲਾ ਭਰਾ ਅਤੇ ਦੋ ਬੱਚਿਆਂ ਦਾ ਪਿਓ ਸੀ। ਪੁਲਿਸ ਦਾ ਕਹਿਣਾ ਹੈ ਕਿ ਨਵਦੀਪ ਦੀ ਲਾਸ਼ ਮੋਗਾ ਦੇ ਪਿੰਡ ਨਾਥੂਆਣਾ ਦੇ ਖੇਤਾਂ ਨੇੜਿਓਂ ਇੱਕ ਮੋਟਰ ਕੋਲੋਂ ਬਰਾਮਦ ਹੋਈ ਹੈ, ਜਿਸ ਦੀ ਮੌਤ ਓਵਰਡੋਜ਼ ਕਾਰਨ ਹੋਈ ਹੈ। ਇਸ ਮਾਮਲੇ 'ਚ ਉਹਨਾਂ ਨੇ ਦੋ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਅਤੇ ਇੱਕ ਦੀ ਭਾਲ ਹਾਲੇ ਕੀਤੀ ਜਾ ਰਹੀ ਹੈ।
ਇਹ ਸਰ ਨਵਦੀਪ, ਮ੍ਰਿਤਕ ਨਵਦੀਪ ਸਿੰਘ ਪੁੱਤਰ ਬਲਵੀਰ ਸਿੰਘ, ਪੁੱਤਰ ਪੰਜਾ ਸਿੰਘ ਪੁੱਤਰ ਹੀਰਾ ਸਿੰਘ, ਵਾਸੀ ਪਿੰਡ ਨੂਰੇ ਕੇ, ਥਾਣਾ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ। ਇਹ ਸਰ ਇਹ ਗਿਆ ਆਪਣੇ ਗੁਜਰਾਤ ਗਏ ਸੀ ਨਸ਼ਾ ਛੱਡਣ ਕਾਰਨ, ਉੱਥੋਂ ਵਾਪਸ ਟ੍ਰੇਨ ਰਾਹੀਂ ਇਹ ਕੋਟਕਪੂਰਾ ਆ ਗਏ ਸੀ। ਕੋਟਕਪੂਰੇ ਤੋਂ ਆਪਦੇ ਯਾਰਾਂ ਦੋਸਤਾਂ ਨਾਲ ਵਾਪਸ ਮੁੱਦਕੀ ਆ ਗਏ ਸੀਗੇ। ਉਹਨਾਂ ਦੇ ਨਾਲ ਚਾਹ ਪਾਣੀ ਪੀਤਾ। ਪੀਣ ਤੋਂ ਮਗਰੋਂ ਇਹ ਪਿੰਡ ਮਾਹਲਾ ਕਲਾਂ, ਬਾਹਦ ਪਿੰਡ ਮਾਹਲਾ ਕਲਾਂ ਦੇ ਨਾਲ ਇਹ ਚਿੱਟਾ ਵਗੈਰਾ ਦਾ ਕੋਈ ਟੀਕਾ ਵਗੈਰਾ ਲਾਉਂਦੇ ਸੀਗੇ। ਉੱਥੇ ਕਿਤੇ ਇਹਨਾਂ ਨੇ ਲਾ ਲਿਆ ਓਵਰਡੋਜ਼ ਦਾ, ਉਹਦੇ ਕਾਰਨ ਇਹਦੀ ਸਰ ਮੁੰਡੇ ਦੀ ਨਵਦੀਪ ਸਿੰਘ ਮੌਤ ਹੋ ਗਈ।
ਨਹੀਂ, ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀਗਾ ਇਹ ਮੁੰਡਾ ਜਿਹੜਾ ਗਾ?
ਇਹ ਸਮਾਂ ਮਰਨ ਵਾਲਾ ਸਰ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਸੀ। ਹਾਂ, ਜਿਹੜੇ ਨਾਲ ਰਲ ਕੇ ਜਿਨ੍ਹਾਂ ਨੇ ਇਹ ਕੰਮ ਕੀਤਾ ਮਾੜਾ ਕੰਮ, ਉਹ ਦੋ ਬੰਦਿਆਂ ਤਿੰਨਾਂ ਦੇ ਪਰਚਾ, ਦੋ ਅਰੈਸਟ ਹੈ, ਇੱਕ ਉਹ ਜਿਹੜਾ ਉਹ ਵੀ ਹੋ ਜਾਏਗਾ, ਉਹ ਗ੍ਰਿਫਤਾਰ ਕਰ ਲਿਆ।
ਜੀ।
ਸੂਬੇ 'ਚ ਨਸ਼ਿਆਂ ਕਾਰਨ ਹੋਣ ਵਾਲੀਆਂ ਮੌਤਾਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ ਅਤੇ ਇਸ ਫਹਿਰਿਸਤ 'ਚ ਮੋਗਾ ਸਭ ਤੋਂ ਮੋਹਰੀ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਮੁੱਕਦੇ ਜਾ ਰਹੇ ਨੇ ਉਹ ਸ਼ਬਦ ਜੋ ਆਪਣੇ ਜਵਾਨ ਪੁੱਤਾਂ ਨੂੰ ਗਵਾ ਚੁੱਕੇ ਇਹਨਾਂ ਮਾਪਿਆਂ ਦੇ ਦਰਦ ਨੂੰ ਬਿਆਨ ਕਰ ਸਕਣ। ਜੇਕਰ ਕੁਝ ਨਹੀਂ ਮੁੱਕ ਰਿਹਾ ਤਾਂ ਉਹ ਹੈ ਨਸ਼ਾ। ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ, PTC news.